ਪੰਜਾਬੀ ਸੰਗੀਤ ਦੀ ਦੁਨੀਆ ਦੇ ਵਿੱਚ ਮੁਹੰਮਦ ਸਦੀਕ ਤੇ ਬੀਬੀ ਰਣਜੀਤ ਕੌਰ ਦੀ ਜੋੜੀ ਨੂੰ ਲੈ ਕੇ ਬੜੇ ਅਹਿਮ ਕਿੱਸੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਆਖਰ ਰੁੱਸਣਾ ਤੇ ਮਨਾਉਣਾ, ਇਹ ਵੀ ਮੁਹੱਬਤ ਦੀ ਇੱਕ ਸੱਚਾਈ ਹੈ। ਦੋਸਤੋ, ਅੱਜ ਇਸ ਐਪੀਸੋਡ ਦੇ ਵਿੱਚ ਮੈਂ ਬਹੁਤ ਅਹਿਮ ਗੱਲਾਂ ਕਰਨ ਜਾ ਰਿਹਾ ਔਰ ਇਸ ਵਕਤ ਤੁਸੀਂ ਚੈਨਲ POSU-NAMA ਵੇਖ ਰਹੇ ਹੋ। ਬਸ ਇਸ ਪ੍ਰੋਗਰਾਮ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ। ਦੋਸਤੋ, ਜਦੋਂ ਪੰਜਾਬੀ ਸੰਗੀਤ ਦਾ ਜ਼ਿਕਰ ਆਉਂਦਾ ਹੈ, ਪੰਜਾਬੀ ਦੋ ਗਾਣਿਆਂ ਦੀ ਜੋੜੀ ਦਾ ਜ਼ਿਕਰ ਆਉਂਦਾ ਹੈ, ਤੇ ਜਨਾਬ ਮੁਹੰਮਦ ਸਦੀਕ ਤੇ ਬੀਬੀ ਰਣਜੀਤ ਕੌਰ ਦਾ ਜ਼ਿਕਰ ਆਉਣਾ ਸਾਡੇ ਜ਼ਿਹਨ ਦੇ ਵਿੱਚ ਸੁਭਾਵਿਕ ਹੈ। ਇਸ ਜੋੜੀ ਨੇ ਕਮਾਲ ਕੀਤੀ ਹੈ। ਇਸ ਜੋੜੀ ਨੇ ਜ਼ਿੰਦਗੀ ਦੇ ਤਮਾਮ ਸਾਲ, ਤਕਰੀਬਨ ਨੇੜੇ ਤੇੜੇ ਜੇ ਆਪਾਂ ਗੱਲ ਕਰੀਏ ਤਾਂ 40 ਸਾਲ ਤੱਕ, ਹੋ ਸਕਦਾ ਕਿ ਇਸ ਤੋਂ ਘੱਟ ਹੋਣ ਜਾਂ ਵੱਧ ਹੋਣ, 40 ਸਾਲ ਦੇ ਨੇੜੇ ਤੇੜੇ ਇਸ ਜੋੜੀ ਨੇ ਦੁਨੀਆ ਦਾ ਮਨੋਰੰਜਨ ਕੀਤਾ ਹੈ। 40 ਸਾਲ ਦੇ ਕਰੀਬ ਇੱਕ ਜ਼ਿੰਦਗੀ ਦਾ ਬਹੁਤ ਅਹਿਮ ਹਿੱਸਾ। ਮੁਹੰਮਦ ਸਦੀਕ ਤੇ ਰਣਜੀਤ ਕੌਰ ਦੀ ਜੋੜੀ ਨੇ ਦੁਨੀਆ ਦੇ ਵਿੱਚ ਧੁੰਮਾਂ ਪਾ ਦਿੱਤੀਆਂ। ਇਸ ਜੋੜੀ ਨੇ ਹਰ ਵਿਆਹ ਤੇ, ਹਰ ਮੇਲੇ ਤੇ, ਹਰ ਖੁਸ਼ੀ ਦੇ ਮੌਕੇ ਤੇ ਇਹਨਾਂ ਨੇ ਸ਼ਿਰਕਤ ਕੀਤੀ ਹੈ ਔਰ ਦੁਨੀਆ ਦਾ ਮਨੋਰੰਜਨ ਕੀਤਾ ਹੈ। ਜੇ ਆਪਣੀ ਜ਼ਿੰਦਗੀ ਦੇ ਉਸ ਸਮੇਂ ਦੀ ਗੱਲ ਕਰੀਏ ਤਾਂ ਜਿਸ ਨੇ ਵੀ ਮੁਹੰਮਦ ਸਦੀਕ ਤੇ ਰਣਜੀਤ ਕੌਰ ਨੂੰ ਵੇਖਿਆ ਹੈ ਔਰ ਖਾਸ ਕਰਕੇ ਬੀਬੀ ਰਣਜੀਤ ਕੌਰ ਦੀ ਖੂਬਸੂਰਤੀ ਨੂੰ, ਤਾਂ ਬਸ ਉਹ ਬੀਬੀ ਰਣਜੀਤ ਕੌਰ ਨੂੰ ਜ਼ਿਹਨ ਦੇ ਵਿੱਚ ਵਸਾ ਲੈਂਦਾ ਸੀ, ਕਿਉਂਕਿ ਅਕਾਲ ਪੁਰਖ ਨੇ ਬੀਬੀ ਰਣਜੀਤ ਕੌਰ ਨੂੰ ਬੇਪਨਾਹ ਰੂਪ ਰੰਗ ਬਖਸ਼ਿਆ ਹੋਇਆ ਸੀ। ਬੀਬੀ ਰਣਜੀਤ ਕੌਰ ਜਿੰਨੀ ਖੂਬਸੂਰਤ ਸੀ ਔਰ ਓਨੀ ਹੀ ਆਵਾਜ਼ ਉਹਨਾਂ ਦੀ ਮੁਹੱਬਤ ਦੇ ਨਾਲ ਭਰੀ ਹੁੰਦੀ ਸੀ। ਬੀਬੀ ਰਣਜੀਤ ਕੌਰ ਦੀ ਜੇ ਗੱਲ ਕਰੀਏ ਤੇ ਤਕਰੀਬਨ ਜੇ ਇਸ ਦੇ ਜਨਮ ਨੂੰ ਲੈ ਕੇ ਆਪਾਂ ਗੱਲ ਕਰੀਏ ਤੇ ਦੱਸਿਆ ਜਾ ਰਿਹਾ ਕਿ ਰਣਜੀਤ ਕੌਰ ਜੀ ਦਾ ਜਨਮ 1950 ਦੇ ਨੇੜੇ ਤੇੜੇ ਹੋਇਆ ਹੈ ਤੇ ਮੁਹੰਮਦ ਸਦੀਕ ਸਾਹਿਬ ਉਹਨਾਂ ਤੋਂ ਮਤਲਬ ਕਹਿ ਸਕਦੇ ਕਿ 11-12 ਸਾਲ ਵੱਡੇ ਸੀ। ਤਕਰੀਬਨ 1939-40 ਦੇ ਵਿੱਚ ਮੁਹੰਮਦ ਸਦੀਕ ਸਾਹਿਬ ਦਾ ਜਨਮ ਹੋਇਆ ਹੈ। ਇਹਨਾਂ ਦੀਆਂ ਬਹੁਤ ਸਾਰੀਆਂ ਕੈਸਟਾਂ ਆਈਆਂ, ਬੜੀਆਂ ਕੈਸਟਾਂ ਇਹਨਾਂ ਦੀਆਂ ਆਈਆਂ ਔਰ ਜੋ ਵੀ ਕੈਸਟ ਮਾਰਕੀਟ ਦੇ ਵਿੱਚ ਆਉਂਦੀ ਸੀ, ਉਹ ਸੁਪਰ ਡੂਪਰ ਹਿੱਟ ਹੁੰਦੀ ਸੀ। ਮੁਹੰਮਦ ਸਦੀਕ ਸਾਹਿਬ ਦੇ ਨਾਲ ਮੈਨੂੰ ਵੀ ਸਟੂਡੀਓ ਦੇ ਵਿੱਚ ਤਕਰੀਬਨ ਪੂਰਾ ਦਿਨ ਬਿਤਾਉਣ ਦਾ ਵਕਤ ਮਿਲਿਆ ਹੈ। اوہ POSU-NAMA ਚੈਨਲ ਦੇ ਸਟੂਡੀਓ ਵਿੱਚ ਆਏ, ਉਹਨਾਂ ਦੀ ਜ਼ਿੰਦਗੀ ਦੇ ਨਾਲ ਰਿਲੇਟਡ ਬਹੁਤ ਸਾਰੀ ਇੰਟਰਵਿਊ ਕੀਤੀਆਂ ਔਰ ਉਹਨਾਂ ਨੇ ਜ਼ਿੰਦਗੀ ਦਾ ਹਰ ਕੌੜਾ, ਖੱਟਾ, ਮਿੱਠਾ ਤਜਰਬਾ POSU-NAMA ਚੈਨਲ ਦੇ ਨਾਲ ਸ਼ੇਅਰ ਕੀਤਾ। ਮੈਂ ਜਦੋਂ ਉਹਨਾਂ ਨੂੰ ਬਚਪਨ ਬਾਰੇ ਪੁੱਛਿਆ ਤਾਂ ਉਹਨਾਂ ਦਾ ਬਚਪਨ ਵੀ ਆਮ ਲੋਕਾਂ ਦੀ ਤਰ੍ਹਾਂ ਸੀ, ਕਿਉਂਕਿ ਆਮ ਲੋਕ, ਮੇਰੇ ਕਹਿਣ ਦਾ ਮਤਲਬ ਕਿ ਜਿਨ੍ਹਾਂ ਨੇ ਉਹ ਦਿਨ ਦੇਖੇ ਨੇ, ਗਰੀਬੀ ਦੇ ਦਿਨ ਦੇਖੇ ਨੇ, ਜਿਨ੍ਹਾਂ ਨੇ ਸੱਚਮੁੱਚ ਉਸ ਗਰੀਬੀ ਨੂੰ ਹੰਢਾਇਆ ਹੈ, ਤੇ ਸਦੀਕ ਸਾਹਿਬ ਦਾ ਵੀ ਬਚਪਨ ਉਸੇ ਤਰ੍ਹਾਂ ਦਾ ਸੀ। ਇਹ ਅੱਲਾਹ ਤਾਲਾ ਨੇ ਬੜੀ ਬਖਸ਼ਿਸ਼ ਕੀਤੀ ਹੈ ਸਦੀਕ ਸਾਹਿਬ ਨੂੰ, ਆਵਾਜ਼ ਸਾਜ਼ ਦਿੱਤਾ ਹੈ ਔਰ ਦੁਨੀਆ ਦੇ ਕੋਨੇ-ਕੋਨੇ ਤੇ ਇਹ ਆਵਾਜ਼ਾਂ ਪਹੁੰਚੀਆਂ ਨੇ। ਬੀਬੀ ਰਣਜੀਤ ਕੌਰ ਤੇ ਮੁਹੰਮਦ ਸਦੀਕ ਸਾਹਿਬ ਨੇ ਜਿੱਥੇ ਸੰਗੀਤ ਦੇ ਜ਼ਰੀਏ ਦੁਨੀਆ ਦਾ ਮਨੋਰੰਜਨ ਕੀਤਾ ਹੈ, ਔਰ ਉੱਥੇ ਇਹਨਾਂ ਨੇ ਪੰਜਾਬੀ ਫਿਲਮਾਂ ਦੇ ਵਿੱਚ ਵੀ ਗਾਇਆ। ਪੰਜਾਬੀ ਫਿਲਮਾਂ ਦੇ ਵਿੱਚ ਗਾਉਣ ਦੇ ਨਾਲ ਨਾਲ ਇਹਨਾਂ ਨੇ ਅਭਿਨੈ ਵੀ ਕੀਤਾ। ਸੋ ਕਹਿਣ ਦਾ ਮਤਲਬ ਇਹੀ ਹੈ ਕਿ ਸੰਗੀਤ ਜਦੋਂ ਜ਼ਿਹਨ 'ਚ ਵਸ ਜਾਂਦਾ ਹੈ, ਸੰਗੀਤ ਜਦੋਂ ਮਤਲਬ ਓਵਰਫਲੋ ਹੋ ਜਾਂਦਾ ਹੈ, ਤਾਂ ਉਸ ਦੇ ਨਿਕਾਸ ਵਾਸਤੇ ਫਿਰ ਸਟੇਜਾਂ ਦੀ ਜ਼ਰੂਰਤ ਹੁੰਦੀ ਹੈ, ਸਾਜੀਆਂ ਦੀ ਜ਼ਰੂਰਤ ਹੁੰਦੀ ਹੈ, ਸਾਜ਼ਾਂ ਦੀ ਜ਼ਰੂਰਤ ਹੁੰਦੀ ਹੈ। ਤੇ ਫਿਰ ਕੀ ਹੁੰਦਾ ਹੈ? ਫਿਰ ਅਖਾੜੇ ਲੱਗਦੇ ਨੇ। ਉਸ ਵੇਲੇ ਦੇ ਅਖਾੜਿਆਂ ਦਾ ਵੀ ਜ਼ਿਕਰ ਕਈ ਵਾਰ ਸਦੀਕ ਸਾਹਿਬ ਕਰਦੇ ਆ ਕਿ ਗੱਡੇ ਜੋੜ ਕੇ, ਟਰਾਲੀਆਂ ਜੋੜ ਜੋੜ ਕੇ, ਉੱਪਰ ਫੱਟੇ ਪਾ ਕੇ, ਉੱਚੀ ਜਗ੍ਹਾ ਕਰਕੇ ਅਸੀਂ ਖੁਦ ਅਖਾੜੇ ਲਾਉਂਦੇ ਰਹੇ ਹਾਂ। ਬੀਬੀ ਰਣਜੀਤ ਕੌਰ ਦੀ ਆਵਾਜ਼ ਅੱਜ ਵੀ ਟੈਲੀਵਿਜ਼ਨ ਲੈ ਦੇ ਵੇ ਤਸਵੀਰਾਂ ਬੋਲਦੀਆਂ, ਸੁੱਚਾ ਸੂਰਮਾ, ਮਲਕੀ ਕੀਮਾ, ਕਿਸ ਕਿਸ ਨੂੰ ਆਪਾਂ ਯਾਦ ਕਰ ਸਕਦੇ ਹਾਂ। ਔਰ ਇੱਥੋਂ ਤੱਕ ਕਿ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਵੀ ਸਦੀਕ ਸਾਹਿਬ ਦੇ ਗੀਤ ਜਿਹੜੇ ਨੇ, ਵੇ ਨਾ ਜਾ ਪਰਦੇਸਾਂ ਨੂੰ, ਉਹ ਗੀਤ ਜਿਹੜਾ ਉਹ ਅੱਜ ਕੱਲ੍ਹ ਬੜੇ ਵਧੀਆ ਤਰੀਕੇ ਦੇ ਨਾਲ ਵੱਜ ਰਿਹਾ ਹੈ। ਸੋ ਕਿਤੇ ਨਾ ਕਿਤੇ ਉਹਨਾਂ ਦੀ ਆਵਾਜ਼, ਉਹਨਾਂ ਦਾ ਗਾਉਣ ਦਾ ਸਟਾਈਲ, ਖਾਸ ਕਰਕੇ ਸਦੀਕ ਸਾਹਿਬ ਦਾ ਜਿਹੜਾ ਪਹਿਰਾਵਾ ਹੁੰਦਾ ਸੀ, ਤੁਰਲੇ ਵਾਲੀ ਪੱਗ, ਜ਼ਿਆਦਾ ਕਰਕੇ ਮੈਂ ਜੇ ਕੋਈ ਗਲਤੀ ਨਾ ਕਰਦਾ ਹੋਵਾਂ ਤਾਂ ਵਾਈਟ ਰੰਗ ਦੀ, ਚਿੱਟੀ ਜ਼ਿਆਦਾ ਦਸਤਾਰ ਸਜਾਇਆ ਕਰਦੇ ਸੀ। ਤੁਰਲਾ ਛੱਡਿਆ ਹੁੰਦਾ ਸੀ, ਕਿਨਾਰੇ ਤੇ ਵੀ ਛੱਡਿਆ ਹੁੰਦਾ ਸੀ। ਮਤਲਬ ਮੇਰੇ ਕਹਿਣ ਦਾ ਕਿ ਸਦੀਕ ਸਾਹਿਬ ਤੇ ਬੀਬਾ ਰਣਜੀਤ ਕੌਰ ਜੀ ਜਦੋਂ ਮੰਚ ਦੇ ਉੱਪਰ ਲੋਕਾਂ ਦੀਆਂ ਖੂਬਸੂਰਤ ਤਾੜੀਆਂ ਦੇ ਵਿੱਚ ਆਉਂਦੇ ਨੇ, ਤਾਂ ਇੱਕ ਵਾਰ ਤਾਂ ਫਿਰ ਚਾਰੇ ਪਾਸੇ ਸਦੀਕ ਸਾਹਿਬ, ਸਦੀਕ ਸਾਹਿਬ, ਰਣਜੀਤ ਕੌਰ, ਰਣਜੀਤ ਕੌਰ ਹੋਣੀ ਸੁਭਾਵਿਕ ਹੁੰਦੀ ਸੀ। ਦੋਸਤੋ, ਆਪਾਂ ਸਦੀਕ ਸਾਹਿਬ ਨੂੰ ਗਾਇਕੀ ਦੇ ਖੇਤਰ ਦੇ ਵਿੱਚ ਦੇਖਿਆ, ਰਾਜਨੀਤੀ ਦੇ ਖੇਤਰ ਵਿੱਚ ਵੀ ਉਹਨਾਂ ਨੇ ਆਪਣੀ ਕਿਸਮਤ ਅਜ਼ਮਾਈ, ਕਾਫੀ ਜ਼ਿਆਦਾ ਸਫਲਤਾ ਵੀ ਮਿਲੀ ਹੈ। ਖੈਰ, ਸਫਲਤਾ ਅਸਫਲਤਾ ਸਾਡੀ ਜ਼ਿੰਦਗੀ ਦਾ ਇੱਕ ਅੰਗ ਹੁੰਦਾ ਹੈ। ਕਈ ਵਾਰ ਵਕਤ ਤੋਂ ਪਹਿਲਾਂ, ਕਈ ਵਾਰ ਵਕਤ ਤੋਂ ਬਾਅਦ ਮਿਲਦੀ ਹੈ। ਅੱਜ ਸਦੀਕ ਸਾਹਿਬ ਤੇ ਬੀਬੀ ਰਣਜੀਤ ਕੌਰ ਜੀ ਦੀ ਜ਼ਿੰਦਗੀ ਦੇ ਨਾਲ ਰਿਲੇਟਡ ਮੈਨੂੰ ਯਾਦ ਹੈ ਕਿ ਜਦੋਂ ਇਹਨਾਂ ਦੀ ਗੁੱਡੋ ਫਿਲਮ ਆਈ ਸੀ ਤੇ ਸਕੂਲੋਂ ਭੱਜ ਕੇ ਇਹਨਾਂ ਦੀ ਫਿਲਮ ਵੇਖਣ ਗਏ ਔਰ ਦੂਜੇ ਦਿਨ ਮਾਰਨਿੰਗ ਅਸੈਂਬਲੀ ਦੇ ਵਿੱਚ ਉਹਨਾਂ ਟੀਚਰਾਂ ਨੇ, ਜਿਨ੍ਹਾਂ ਟੀਚਰਾਂ ਨੂੰ ਪਤਾ ਲੱਗਾ ਕਿ ਸਾਰੇ ਅੱਜ ਗਾਉਣ ਵਾਲੀ ਵੇਖਣ ਗਏ ਆ, ਤੇ ਸਾਡੇ ਅਧਿਆਪਕਾਂ ਨੇ ਜਦੋਂ ਪੁੱਛਿਆ ਕਿ ਕੱਲ੍ਹ ਕਿੱਥੇ ਸੀ, ਅਸੀਂ ਕਿਹਾ ਜੀ ਗਾਉਣ ਵਾਲੀ ਵੇਖਣ ਗਏ ਸੀ। ਤਾਂ ਮੌਰਾਂ ਤੇ ਪੈਣੇ ਡੰਡੇ ਸ਼ੁਰੂ ਹੋ ਗਏ ਕਿ ਕੀ ਕੱਲੀ ਗਾਉਣ ਵਾਲੀ ਸੀਗੀ ਜਾਂ ਗਾਉਣ ਵਾਲਾ ਵੀ ਸੀਗਾ। ਫਿਰ ਜਦੋਂ ਕਟਾਪਾ ਨਿਕਲਿਆ ਤਾਂ ਪਤਾ ਲੱਗਾ, ਨਹੀਂ ਜੀ, ਗਾਉਣ ਵਾਲਾ ਵੀ ਸੀ। ਉਹ ਦਿਨ ਕਦੇ ਨਹੀਂ ਭੁੱਲਦੇ। ਇਹ ਪੂਰਾ ਵਾਕਿਆ ਮੈਂ ਖੁਦ ਸਦੀਕ ਸਾਹਿਬ ਦੇ ਨਾਲ ਸ਼ੇਅਰ ਵੀ ਕੀਤਾ ਸੀ ਇੰਟਰਵਿਊ ਦੇ ਵਿੱਚ। ਸੋ ਗੁੱਡੋ ਫਿਲਮ ਨੂੰ ਮੈਂ ਕਦੇ ਨਹੀਂ ਭੁੱਲ ਸਕਦਾ। ਸਦੀਕ ਸਾਹਿਬ ਤੇ ਬੀਬੀ ਰਣਜੀਤ ਕੌਰ ਜੀ ਦੀ ਉਹ ਬੜੀ ਬੜੀ ਲਾਜਵਾਬ ਫਿਲਮ ਸੀ। ਬਹੁਤ ਅੱਛਾ ਲੱਗਦਾ ਸੀ ਉਸ ਵੇਲੇ। ਇੰਨਾ ਜ਼ਿਆਦਾ ਮਿਊਜ਼ਿਕ ਹੈਵੀ ਨਹੀਂ ਹੁੰਦਾ ਸੀਗਾ, ਗੀਤ ਹੋਣੇ ਬੜੇ ਸਿੰਪਲ ਤਰੀਕੇ ਨਾਲ ਫਿਲਮਾਏ ਹੁੰਦੇ ਸੀ। ਅੱਜ ਕੱਲ੍ਹ ਤਾਂ ਅੱਖ ਹੀ ਨਹੀਂ ਟਿਕਦੀ। ਉਹ ਇਸੇ ਕਰਕੇ ਲੋਕ ਇੱਕ ਦੋ ਵਾਰੀ ਦੇਖਦੇ ਆ, ਫਿਰ ਦੇਖਦੇ ਹੀ ਨਹੀਂ ਹੈ। ਪੁਰਾਣੇ ਗੀਤਾਂ ਨੂੰ ਅੱਜ ਵੀ ਉਹੀ ਰੰਗਤ, ਅੱਜ ਵੀ ਉਹੀ ਮਤਲਬ ਕਿਉਰਿਓਸਿਟੀ ਦੇ ਨਾਲ ਆਪਾਂ ਵੇਖਦੇ ਹਾਂ ਤੇ ਉਹਨਾਂ ਦੇ ਗੁਣਗਾਨ ਕਰਦੇ ਹਾਂ। ਸੋ ਜੋੜੀ ਤਕਰੀਬਨ, ਮੈਂ ਜੇ ਗਲਤੀ ਨਾ ਕਰਦਾ ਹੋਵਾਂ ਤੇ 2001, 2000 ਦੇ ਨੇੜੇ ਤੇੜੇ ਇਸ ਗਾਇਕ ਜੋੜੀ ਨੇ ਆਪਸ ਵਿੱਚ ਹੀ ਗਾਉਣਾ ਬੰਦ ਕਰ ਦਿੱਤਾ ਹੈ ਕਿ ਕੁਛ ਨਾ ਕੁਛ ਉਮਰ ਦਾ ਵੀ ਤਕਾਜ਼ਾ ਹੋ ਜਾਂਦਾ ਹੈ, ਕੁਛ ਆਵਾਜ਼ਾਂ ਵੀ ਉਹ ਨਹੀਂ ਰਹਿੰਦੀਆਂ। ਖੈਰ, ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਦੁਬਾਰਾ ਫਿਰ ਇੱਕ ਵਾਰ ਮੈਦਾਨ ਚ ਆਉਣ ਔਰ ਦੁਨੀਆ ਦਾ ਮਨੋਰੰਜਨ ਕਰਨ। ਸਦੀਕ ਸਾਹਿਬ, ਮੈਡਮ ਰਣਜੀਤ ਕੌਰ ਜੀ, ਤੁਸੀਂ ਹਮੇਸ਼ਾ ਜ਼ਿੰਦਗੀ ਦੀਆਂ ਖੁਸ਼ੀਆਂ ਮਾਣੋ। ਅਕਾਲ ਪੁਰਖ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਤੇ ਰੱਖੇ ਔਰ ਇਸੇ ਤਰ੍ਹਾਂ ਹੀ ਤੁਸੀਂ ਦੁਨੀਆ ਦਾ ਮਨੋਰੰਜਨ ਕਰਦੇ ਰਹੋ। ਅੱਜ ਵੀ ਸਦੀਕ ਸਾਹਿਬ ਨੂੰ ਜਦੋਂ ਫੋਨ ਤੇ ਰਿੰਗ ਕਰਦੇ ਆ, ਉਹ ਚੱਕਦੇ ਨੇ, ਇੱਕਦਮ ਚੱਕਦੇ ਨੇ, "ਸਹੋਤਾ ਸਾਹਿਬ, ਕੀ ਹਾਲ ਨੇ?" ਸੋ ਬਹੁਤ ਅੱਛੇ ਇਨਸਾਨ ਨੇ। ਸੋ ਇਸ ਐਪੀਸੋਡ ਦੇ ਵਿੱਚ ਅਸੀਂ ਦੁਆ ਦਿੰਦੇ ਆ, ਅਕਾਲ ਪੁਰਖ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਤੇ ਰੱਖੇ ਔਰ ਤੁਹਾਡੀ ਸਿਹਤ ਤੰਦਰੁਸਤ ਰਹੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।